ਦੋਸਤੋ, ਅੱਜ ਆਪਣੇ ਫਾਰਮ ਤੇ ਰਾਣਾ ਸ਼ੂਗਰ ਮਿਲ ਦੇ ਵਿੱਚੋਂ ਚੁਕੰਦਰ ਦਾ ਬੀਟ ਪਲਪ ਸਾਈਲੇਜ ਜਿਹੜਾ ਆ ਚੁੱਕਾ ਹੈ। ਇਹ ਦੋਸਤੋ ਗਰਮੀਆਂ ਦੀ ਸੌਗਾਤ ਹੈ ਬਿਲਕੁਲ। ਸੌ ਕੁਇੰਟਲ ਦਾ ਜੀ ਇਹ ਗੇੜਾ ਅਸੀਂ ਮੰਗਾਇਆ ਤੇ ਬਾਰਾਂ ਕੁਇੰਟਲ ਦੀ ਇੱਕ ਗੱਠ ਹੈ। ਅੱਠ ਨੌਂ ਗੱਠਾਂ ਮਾਲ ਦੀਆਂ ਅੱਜ ਫਾਰਮ ਤੇ ਪਹੁੰਚ ਗਈਆਂ ਨੇ। ਤੇ ਇਹ ਜੀ ਪੰਜ ਰੁਪਏ ਕਿਲੋ ਪੈਂਦੀ ਹੈ। ਰਾਣਾ ਸ਼ੂਗਰ ਦੀ ਸ਼ੂਗਰ ਮਿਲ ਦੀ ਗੱਡੀ ਆਪਣੇ ਫਾਰਮ ਤੇ ਪਹੁੰਚ ਕਰਕੇ ਜਾਂਦੀ ਹੈ। ਤੁਸੀਂ ਸੌ ਕੁਇੰਟਲ, ਦੋ ਸੌ ਕੁਇੰਟਲ, ਡੇਢ ਸੌ ਕੁਇੰਟਲ, ਜਿੰਨੀ ਤੁਹਾਨੂੰ ਰਿਕੁਆਇਰਮੈਂਟ ਹੈ, ਤੁਸੀਂ ਆਪਦੇ ਹਿਸਾਬ ਨਾਲ ਮੰਗਾ ਸਕਦੇ ਹੋ ਇਹਨਾਂ ਦੇ ਡੀਲਰਾਂ ਨਾਲ ਕੰਟੈਕਟ ਕਰਕੇ। ਦੋਸਤੋ, ਇਹ ਚੀਜ਼ ਮੱਕੀ ਦੇ ਅਚਾਰ ਤੋਂ ਜ਼ਿਆਦਾ ਜ਼ਬਰਦਸਤ ਹੈ। ਇਹ ਜਮਾਉਂਦੀ ਹੈ ਅਸਲ ਤਲੀ ਤੇ ਸਰੋਂ। ਇਹਦੇ 'ਚ ਇੰਨਾ ਦੁੱਧ ਹੈ ਨਾ, ਮੱਕੀ ਦਾ ਅਚਾਰ ਤਾਂ ਇਹਦੇ ਨੇੜੇ ਤੇੜੇ ਵੀ ਨਹੀਂ ਹੈਗਾ। ਇੰਨਾ ਦੁੱਧ, ਇੰਨੀ ਐਨਰਜੀ, ਇੰਨਾ ਸ਼ੂਗਰ, ਗਰਮੀਆਂ ਦੇ ਵਿੱਚ ਦੁੱਧ ਦੀਆਂ ਨਦੀਆਂ ਬਹਾ ਦੂ ਇਹ। ਤੇ ਪਸ਼ੂ ਕਦੀ ਵੀ ਨੈਗੇਟਿਵ ਐਨਰਜੀ 'ਚ ਨਹੀਂ ਜਾਂਦਾ, ਕਦੀ ਵੀ ਪਸ਼ੂ ਨੂੰ ਕੀਟੋਸਿਸ ਨਹੀਂ ਹੋਊਗੀ, ਅਗਰ ਆਪਾਂ ਡੇਲੀ ਰੂਟੀਨ ਦੇ ਵਿੱਚ ਪੰਜ ਛੇ ਕਿਲੋ ਮੱਕੀ ਦੇ ਸਾਈਲੇਜ ਨਾਲ ਮਿਕਸ ਕਰਕੇ ਪਾਵਾਂਗੇ। ਬਟ ਅਸੀਂ ਹੁਣ ਚੁਕੰਦਰ ਦਾ ਅਚਾਰ ਤੇ ਕੱਲੀ ਤੂੜੀ ਤੇ ਸਾਡਾ ਫਾਰਮ ਚੱਲੂਗਾ, ਨਾਲ ਫੀਡ। ਸਾਢੇ ਬਾਰਾਂ ਕੁਇੰਟਲ ਹੈ, ਦੇਖੋ, ਬਾਰਾਂ ਕੁਇੰਟਲ ਦਸ ਕਿਲੋ ਦੀ ਇਹ ਬੇਲ ਹੁੰਦੀ ਹੈ। ਤੇ ਬਸ ਇਹਦੇ ਇੱਕੋ ਹੀ ਹੈ ਕਿ ਇਹ ਉੱਥੇ ਪੈਂਦੀ ਹੈ ਜਿੱਥੇ ਪੰਦਰਾਂ ਵੀਹ ਪਸ਼ੂ ਨੇ, ਕਿਉਂਕਿ ਇਹ ਜਿਹੜੀ ਬੇਲ ਹੈ ਅੱਠ ਦਸ ਦਿਨ ਦੇ ਵਿੱਚ ਖਤਮ ਹੋਣੀ ਚਾਹੀਦੀ ਹੈ ਜੇ ਖੁੱਲ ਜੇ ਤਾਂ। ਤਾਂ ਇਹ ਦੁੱਧ ਦੀਆਂ ਨਦੀਆਂ ਵਹਾ ਦਿੰਦਾ ਜੀ। ਔਰ ਇੱਕ ਇਹਦੇ 'ਚ ਇਹ ਆ ਵੀ ਮੱਕੀ ਦਾ ਅਚਾਰ ਆਪਾਂ ਮੰਗਾਇਆ, ਉੱਲੀ ਪੈ ਗਈ, ਕਿਤੇ ਕੀੜੇ ਪੈ ਗਏ, ਕਿਤੇ ਕੁਆਲਿਟੀ ਮਾੜੀ ਨਿਕਲ ਗਈ, ਇਹਦਾ ਯੱਬ ਹੀ ਖਤਮ ਹੈ ਬਾਈ। ਕਿਸੇ ਪਾਸਿਓਂ ਕੋਈ ਗੰਢ ਡੈਮੇਜ ਨਹੀਂ, ਕੋਈ ਮਾਲ ਦੇ ਵਿੱਚ ਹੇਰਾ ਫੇਰੀ ਨਹੀਂ, ਕੋਈ ਖਰਾਬੀ ਨਹੀਂ। ਉਹ ਮੱਕੀ ਦੇ ਅਚਾਰ 'ਚ ਤਾਂ ਝਿੰਜੜ ਕੁਤਰ ਕੁਤਰ ਕੇ ਪਾਈ ਜਾਂਦੇ ਨੇ, ਚਰੀ ਪਾਈ ਜਾਂਦੀ ਹੈ, ਦਾਣਾ ਹੁੰਦਾ ਹੀ ਨਹੀਂ, ਇੰਨਾ ਇੰਨਾ ਖਰਾਬ ਨਿਕਲਦਾ, ਆਹ ਦੇਖ ਲਓ। ਸੋ ਇਸੇ ਕਰਕੇ beet pulp is very good. ਚੁਕੰਦਰ the silage ਸਭ ਤੋਂ ਬੈਸਟ ਹੈ। ਤੁਸੀਂ ਵਰਤ ਕੇ ਦੇਖੋ, ਨਜ਼ਾਰਾ ਆ ਜਾਊਗਾ ਤੁਹਾਨੂੰ, ਨਜ਼ਾਰਾ। ਇਹਦੇ ਬੈਨੀਫਿਟ ਹੀ ਬਹੁਤ ਨੇ, ਬਹੁਤ ਜ਼ਿਆਦਾ ਬੈਨੀਫਿਟ ਨੇ। ਸਟਾਰਚ ਇਹਦੇ ਵਿੱਚ ਤੇਤੀ ਚੌਂਤੀ ਪਰਸੈਂਟ ਸਟਾਰਚ ਹੈ। ਡੰਗਰਾਂ ਤੇ ਚੰਮ ਚਾੜ੍ਹ ਦੂ ਇਹ। ਕੋਈ ਲਫੜਾ ਨਹੀਂ, ਕੋਈ ਅਫਲਾਟੌਕਸਿਨ ਦੀ ਸਮੱਸਿਆ ਨਹੀਂ, ਅਗਰ ਸਹੀ ਤਰੀਕੇ ਨਾਲ ਪਾਓਗੇ ਤਾਂ। ਝਮੇਲੇ ਹੀ ਖਤਮ। ਅਸੀਂ ਆਏ ਸਾਲ ਵਰਤਦੇ ਹਾਂ ਫਾਰਮ ਤੇ। ਇਸ ਵਾਰ ਵੀ ਹੁਣ ਗਰਮੀ ਆ ਗਈ, ਸ਼ੁਰੂ ਹੋ ਲਿਆ, ਮੱਕੀ ਦਾ ਅਚਾਰ ਤਾਂ ਖਤਮ ਹੋ ਗਿਆ, ਹੁਣ ਇਹੀ ਚੱਲੂਗਾ, ਨਾਲ ਤੂੜੀ ਚੱਲੂਗੀ ਜਿੰਨਾ ਤੱਕ ਨਵੀਂ ਮੱਕੀ ਦਾ ਸਾਈਲੇਜ ਨਹੀਂ ਆਉਂਦਾ। ਤੇ ਦੁੱਧ ਵੀ ਜੰਪ ਕਰਦਾ, ਬਿਲਕੁਲ ਕਰਦਾ।